70ਵਾਂ ਸਲਾਨਾ ਛਿੰਝ ਮੇਲਾ ਪਿੰਡ ਚੌਂਤਾਂ ਲੁਧਿਆਣਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਛਿੰਝ ਮੇਲਾ ਬਹੁਤ ਵਧੀਆ ਹੋ ਰਿਹਾ ਜੀ, 70ਵਾਂ ਸਾਲਾਨਾ ਜੋੜ ਮੇਲਾ ਹੈਗਾ ਜੀ, ਬਹੁਤ ਵਧੀਆ ਪੰਚਾਇਤ ਦੇ ਸਹਿਯੋਗ ਦੇ ਨਾਲ ਹੋ ਰਿਹਾ ਜੀ, ਬਹੁਤ ਵਧੀਆ। ਠੀਕ ਹੈ ਜੀ, ਬਾਕੀ ਇਲਾਕੇ ਦੇ ਪਤਵੰਤੇ ਸੱਜਣ ਬਹੁਤ ਸਾਥ ਦੇ ਰਹੇ ਨੇ ਛਿੰਝ ਮੇਲੇ ਦੇ ਵਿੱਚ। ਖਾਸ ਭਾਜੀ, ਜੋ ਵੀ ਪਿਛਲੀ ਵਾਰ ਕਮੀਆਂ ਪੇਸ਼ੀਆਂ ਸੀਗੀਆਂ ਜੀ, ਇਸ ਵਾਰ ਸਭ ਚੱਕ ਦਿੱਤੀਆਂ ਨੇ ਜੀ, ਪੂਰਾ ਵਧੀਆ ਹੋ ਰਿਹਾ ਜੀ ਮੇਲਾ। ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ। ਪੰਚਾਇਤ ਨਵੀਂ ਬਣੀ ਹੈ ਜੀ, ਨਗਰ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ ਜੀ। ਹਾਂਜੀ।
ਠੀਕ ਹੈ, ਪਟਕੇ ਦਾ ਇਨਾਮ ਕੀ ਕੀ ਰੱਖਿਆ ਗਿਆ? ਪਹਿਲਾ, ਦੂਜਾ, ਤੀਜਾ?
ਮੋਟਰਸਾਈਕਲ ਹੈ ਜੀ। ਹਾਂਜੀ।
ਮੋਟਰਸਾਈਕਲ ਨੇ ਜੀ, ਸੱਤ ਮੋਟਰਸਾਈਕਲ ਨੇ ਜੀ।
ਸੱਤ ਨੇ ਜੀ।
ਧਰਤੀ ਦੀ।
ਹਾਂਜੀ।
ਬਹੁਤ ਵੱਡਾ ਮੇਲਾ ਹੁੰਦਾ ਹੈ।
ਵੱਡੇ ਹੋ ਰਹੇ ਜੀ।
70 ਸਾਲ ਤੋਂ ਲੱਗਦਾ ਤਾਂ ਲਾਲਾ ਵਾਲੇ ਪੀਰ ਦੇ ਸਥਾਨ ਤੇ, ਜਿੱਦਾਂ ਪਹਿਲਾਂ ਮੇਲੇ ਹੁੰਦੇ ਸੀ, ਉਸ ਤੋਂ ਵੀ ਐਤਕੀ ਕੋਸ਼ਿਸ਼ ਕੀਤੀ ਹੈ ਕਿ ਸਾਡਾ ਵਧੀਆ ਮੇਲਾ, ਕੋਈ ਕਮੀ ਪੇਸ਼ੀ ਰਹੂਗੀ ਤਾਂ ਨੈਕਸਟ ਟਾਈਮ ਫਿਰ ਅਸੀਂ ਸੁਧਾਰ ਕਰਾਂਗੇ।
ਉਸ ਤੋਂ ਵੀ ਪੂਰਾ
ਬਾਈ ਜੀ, ਪਹਿਲੇ ਸਮੇਂ ਦੀਆਂ ਛਿੰਝਾਂ ਨੇ, ਹਾਂਜੀ, ਤੇ ਅੱਜ ਦੀਆਂ ਛਿੰਝਾਂ ਵਿੱਚ ਵੱਖਰਾ ਕੀ ਅੰਤਰ ਦੇਖ ਰਹੇ ਹੋ?
ਭਾਜੀ, ਬਹੁਤ
ਪਹਿਲਾਂ ਵੀ ਛਿੰਝਾਂ ਬਹੁਤ ਵਧੀਆ ਹੁੰਦੀਆਂ ਸੀ, ਜੋ ਹੋਈਆਂ ਨੇ ਪੰਚਾਇਤ ਦੇ ਨਾਲ ਛਿੰਝਾਂ ਸਾਡੀਆਂ ਵਧੀਆ ਹੋ ਰਹੀਆਂ, ਸਾਡੀ ਇਸ ਵਾਰੀ ਬਹੁਤ ਵਧੀਆ। ਪਿੰਡ ਚੌਂਤਾ ਵਿਖੇ 70ਵਾਂ ਛਿੰਝ ਮੇਲਾ ਚੱਲ ਰਿਹਾ ਜੀ। ਇਹ ਇਲਾਕੇ ਦਾ ਸਹਿਯੋਗ ਤੇ ਨਗਰ ਪੰਚਾਇਤ ਦੇ ਸਹਿਯੋਗ ਨਾਲ ਬਹੁਤ ਵਧੀਆ ਮੇਲਾ ਕਰਵਾਇਆ ਜਾਂਦਾ। ਇਹਦਾ ਮੇਨ ਮਕਸਦ ਇਹੀ ਹੈ ਜੀ, ਜੋ ਕਿ ਨੌਜਵਾਨ ਨਸ਼ਾ ਕਰਦੇ ਹਨ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ ਤੇ ਖੇਡਾਂ ਵੱਲ ਪ੍ਰਫੁੱਲਤ ਕੀਤਾ ਜਾਵੇ। ਸਾਡਾ ਸਾਰਿਆਂ ਦਾ ਇਹੀ ਸਹਿਯੋਗ ਰਹੂਗਾ ਹਰ ਵਾਰ ਵੀ ਵੱਧ ਤੋਂ ਵੱਧ ਮੇਲੇ ਨੂੰ ਵਧੀਆ ਕੀਤਾ ਜਾਵੇ।
ਐਨਆਰਆਈ ਵੀਰਾਂ ਦਾ ਜੀ ਕਿੱਦਾਂ ਦਾ ਸਹਿਯੋਗ ਮਿਲਦਾ ਜੀ?
ਬਹੁਤ ਵਧੀਆ ਸਹਿਯੋਗ ਐਨਆਰਆਈ ਵੀਰਾਂ ਦਾ ਜੀ, ਉਹਨਾਂ ਦਾ ਬਹੁਤ ਧੰਨਵਾਦ ਆ। ਸਾਡੇ ਮੇਲੇ ਨੂੰ ਪ੍ਰਫੁੱਲਤ ਕਰਨ ਦੇ ਲਈ ਉਹ ਬਹੁਤ ਵਧੀਆ ਯੋਗਦਾਨ ਦੇ ਰਹੇ ਨੇ।
ਠੀਕ ਆ ਜੀ।
ਹਾਂਜੀ। ਬਹੁਤ ਤੁਸੀਂ ਦੇਖ ਹੀ ਰਹੇ ਹੋ ਜੀ, ਜਨਤਾ ਦੇ ਵਿੱਚ ਜਿੰਨਾ ਕੀ ਹੈਗਾ ਬਹੁਤ ਉਤਸ਼ਾਹ ਮੇਲੇ ਨੂੰ ਲੈ ਕੇ। ਬਹੁਤ ਦਿਨ ਪਹਿਲਾਂ ਹੀ ਜਿਵੇਂ ਲਾ ਲਓ ਸਾਡੇ ਬੈਨਰ ਚੱਲਣ ਲੱਗ ਨੇ, ਆਲੇ ਦੁਆਲੇ ਛਿੰਝਾਂ ਵਿੱਚ ਚਰਚਾਵਾਂ ਹੋਣ ਲੱਗ ਗਈਆਂ। ਪਿੰਡ ਚੌਂਤੇ ਦਾ ਦੰਗਲ ਆ ਰਿਹਾ, ਬਹੁਤ ਵਧੀਆ ਹੋ ਰਿਹਾ।
ਦੰਗਲ ਦਾ ਨਾਮ?
ਦੰਗਲ ਹੀ ਹੁੰਦਾ ਜੀ ਸਾਡੇ ਇੱਥੇ। ਹਾਂਜੀ, 2 ਦਿਨ ਦਾ ਦੰਗਲ ਹੁੰਦਾ ਜੀ ਸਾਡੇ ਇੱਥੇ। ਪਹਿਲੇ ਦਿਨ ਵੀ ਵਧੀਆ ਇਨਾਮ ਦਿੱਤੇ ਜਾਂਦੇ ਨੇ, ਦੂਜੇ ਦਿਨ ਤਾਂ ਤੁਸੀਂ ਦੇਖ ਰਹੇ ਹੋ ਬਹੁਤ ਵੱਡੇ ਇਨਾਮ ਨੇ। ਬਸ ਇਹੀ ਸਹਿਯੋਗ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਜਿੰਨਾ ਵੀ ਹੋ ਸਕੇ ਮੇਲਿਆਂ ਨੂੰ ਪ੍ਰਫੁੱਲਤ ਕਰੋ। ਕਬੱਡੀ ਹੋ ਗਈ, ਜਿਵੇਂ ਲਾ ਲਓ ਕੁਸ਼ਤੀ ਦੰਗਲ ਹੋ ਗਏ ਨਾ, ਪ੍ਰਫੁੱਲਤ ਕਰੋ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰੋ ਵੱਧ ਤੋਂ ਵੱਧ। ਜਿੱਦਾਂ ਵੀ ਹੋ ਸਕਦਾ ਪੰਜਾਬ ਦੀ ਤਰੱਕੀ ਦੇ ਰਾਹ ਤੇ ਗੱਲ ਕਰਨੀ ਚਾਹੀਦੀ ਬਸ। ਕੁਸ਼ਤੀ ਹੈਗੀ ਸਾਡੇ ਤਾਲਬ ਬਾਬਾ ਫਲਾਹੀ, ਪੁਸ਼ਪਿੰਦਰ ਆਲਮਗੀਰ ਜੀ, ਇਹਨਾਂ ਦੋਨਾਂ ਪਹਿਲਵਾਨਾਂ ਦੇ ਵਿਚਕਾਰ ਆ, ਇੰਟਰਨੈਸ਼ਨਲ ਪਹਿਲਵਾਨ ਹਨ ਜੀ ਦੋਨੋਂ।
ਮੋਟਰਸਾਈਕਲਾਂ ਦੇ ਨਾਲ ਨਾਲ ਨਗਦ ਰਾਸ਼ੀ ਵੀ?
ਨਗਦ ਰਾਸ਼ੀ ਵੀ ਹੈ ਜੀ, ਮੁੰਦਰੀਆਂ ਵੀ ਹਨ, ਮੋਟਰਸਾਈਕਲ ਵੀ ਹੈ। ਨਗਦ ਰਾਸ਼ੀ ਲਗਭਗ 21,000, 31,000, 11,000, 16,000, ਏਦਾਂ ਅਲੱਗ-ਅਲੱਗ ਪਹਿਲਵਾਨਾਂ ਨੂੰ ਹੈ।
ਸੁੱਖੇ ਕਿੱਥੇ ਹੋ ਗਏ? ਸ਼ਾਬਾਸ਼। ਲੋਕੋ ਤੇ ਬਾਤ ਹੋ ਜਾਓ ਤਿਆਰ। ਬਹੁਤ ਤਕੜੀ ਕੁਸ਼ਤੀ ਹੋਣੀ ਆ ਵੀ, ਜਿਹੜੀ ਹੁਣੇ ਹੁਣੇ ਹੱਥ ਜੋੜੀ ਹੋਈ ਹੈ। ਸੁੱਖਾ ਮੰਗੜੀ ਤੇ ਅਮਨ ਫਾਜ਼ਿਲਕਾ। ਸਾਡੇ ਬਹੁਤ ਹੀ ਸਤਿਕਾਰਯੋਗ ਰਾਜ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਸਾਰਿਆਂ ਦਾ, ਜਿੰਨੇ ਵੀ ਦਾਨੀ ਸੱਜਣ ਆਏ ਨੇ ਇੱਥੇ।
ਹਾਂਜੀ, ਅੱਜ ਤੁਹਾਡੇ ਵੱਲੋਂ ਜੀ ਮੋਟਰਸਾਈਕਲ ਦਿੱਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਦੇਖੋ, ਸਾਡੇ ਜਿਹੜਾ ਪਿੰਡ ਦਾ ਭਲਵਾਨ ਆ, ਇਹ ਬਹੁਤ ਵਧੀਆ ਭਲਵਾਨ ਆ। ਦੇਖਦੇ ਹਾਂ, ਸਾਡੀ ਕੋਸ਼ਿਸ਼ ਇਹੀ ਆ ਵੀ ਅਗਲੀ ਵਾਰ ਵੀ ਇਹਨੂੰ ਕਿਸੇ ਹੋਰ ਚੀਜ਼ ਨਾਲ ਸਨਮਾਨਿਤ ਕਰਾਂਗੇ। ਅਸੀਂ ਪਹਿਲਾਂ ਅਨਾਉਂਸ ਨਹੀਂ ਕਰਨਾ, ਪਹਿਲਾਂ ਇਹਦੀ ਅੱਜ ਕੁਸ਼ਤੀ ਦੇਖਦੇ ਹਾਂ, ਉਸ ਤੋਂ ਬਾਅਦ ਹੀ ਅਸੀਂ ਅੱਗੇ ਫੈਸਲਾ ਲਵਾਂਗੇ। ਬਾਕੀ ਹੋਰ ਵੀ ਭਲਵਾਨ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ, ਜਿੱਦਾਂ ਵੀ ਸਾਨੂੰ ਠੀਕ ਲੱਗਿਆ। ਠੀਕ ਹੈ ਜੀ।
ਪਹਿਲਵਾਨਾਂ ਦੀ ਗੱਲ ਕਰਦੇ ਹਾਂ, ਦਿਨੋਂ ਦਿਨ ਉਤਸ਼ਾਹ ਕਿੱਦਾਂ ਦਾ ਦੇਖ ਰਹੇ ਹੋ?
ਦੇਖੋ, ਉਤਸ਼ਾਹ ਤਾਂ ਹਰ ਸਾਲ ਹੀ ਵਧੀਆ ਹੁੰਦਾ। ਜਿਵੇਂ ਹੁਣ ਤਾਂ ਹਾਲੇ ਬੈਠੇ ਆ, 10 ਕੁ 15 ਮਿੰਟ ਬਾਅਦ ਦੇਖਦੇ ਆ ਕਿੰਨਾ ਕੁ ਰਸ਼ ਪੈਂਦਾ। ਤੇ ਬਾਕੀ ਹਲੇ ਮੈਂ ਆਇਆ ਹੀ ਆ, ਹਲੇ ਮੈਨੂੰ 10 ਕੁ ਮਿੰਟ ਦਿਓ, 10 ਕੁ ਮਿੰਟ ਬਾਅਦ ਮੈਂ ਤੁਹਾਡੇ ਨਾਲ ਫੇਰ ਦੁਬਾਰਾ ਗੱਲ ਕਰੂੰਗਾ। ਠੀਕ ਹੈ ਜੀ। ਦੇਖੋ, ਮੈਂ ਤਾਂ ਇਹ ਕਹੂੰਗਾ ਵੀ ਨਸ਼ਿਆਂ ਤੋਂ ਦੂਰ ਰਹੋ, ਭਲਵਾਨੀ ਵਾਲੇ ਪਾਸੇ, ਕਬੱਡੀ ਵਾਲੇ ਪਾਸੇ, ਜਿਹੜੇ ਪਾਸੇ ਵੀ ਮਰਜ਼ੀ ਆਓ, ਤੇ ਖੇਡਾਂ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰੋ। ਤੇ ਇੰਨਾ ਕਹਿੰਦਾ ਮੈਂ ਮਾਈਕ ਬੰਦ ਕਰਦਾ, ਬਾਕੀ ਆਪਾਂ ਵੀਰੇ 10 ਕੁ ਮਿੰਟ ਬਾਅਦ ਗੱਲ ਕਰਦੇ ਹਾਂ। ਠੀਕ।
ਗ੍ਰਾਮ ਪੰਚਾਇਤ ਵੱਲੋਂ, ਸਾਡੀ ਪ੍ਰਬੰਧਕ ਕਮੇਟੀ ਵੱਲੋਂ ਸ਼ੇਰ ਉਹਨਾਂ ਦੇ ਨਾਲ ਹਰਪਾਲ ਪ੍ਰਧਾਨ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗਿਆਨ ਸਿੰਘ ਜੀ ਤੇ ਆਪ ਜੀ ਸਾਡੇ ਸਮੂਹ ਨਗਰ ਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਪਿੰਡ ਚੌਂਤਾ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ, ਧੰਨਵਾਦ ਕਰਦੇ ਹਾਂ। ਔਰ ਉਹਨਾਂ ਦੇ ਸਦਕਾ ਜਿਹੜੀਆਂ ਸਾਡੇ ਬਹੁਤ ਹੀ ਸਤਿਕਾਰਯੋਗ ਅਮਰੀਕ ਪ੍ਰਧਾਨ ਜੀ ਜਿਨ੍ਹਾਂ ਦਾ ਬੇਟਾ, ਜਿਨ੍ਹਾਂ ਦਾ ਪੁੱਤਰ ਜਿਹੜਾ ਬਹੁਤ ਮਾਨ ਕਰਦਾ ਤੇ ਰਾਣੀ ਰਾਜਾ ਅੱਜ
ਪਰਚੀ ਲਾਓ, ਫਿਰ ਅਖਾੜੇ ਤੇ ਜਾਓ। ਸ਼ਾਬਾਸ਼, ਬਹੁਤ ਵਧੀਆ ਤੁਸੀਂ।
ਆ ਜਦੋਂ ਕੋਈ ਵੀ ਚੌਂਤੇ ਨਗਰ ਗੱਲ ਹੁੰਦੀ ਆ, ਆਪਾਂ ਸਮਝੋ ਵੱਡੇ ਪਹਿਲਵਾਨ ਨੇ ਹਰਪਾਲ ਪਹਿਲਵਾਨ ਚੌਂਤਾ।
ਰਾਣੀ।
ਇੱਕ ਮਿੰਟ, ਬਾਬਾ ਬਣਾਈ ਪ੍ਰਧਾਨ ਜੀ, ਆਓ, ਸ਼ਾਬਾਸ਼। ਇੱਕ ਵਾਰੀ ਸਾਡੇ ਵੱਲੋਂ ਫਿਰ ਤੁਸੀਂ ਨਹੀਂ ਤਾਂ ਪਾਸੇ ਆਪਾਂ ਕੈਂਸਲ ਕਰ ਦੇਣੀ ਹੈ। ਚੰਦੂ ਰੌਣੀ, ਜੈਤ ਬਾਬਾ ਫਲਾਈ, ਰਜ਼ੀ ਕਰਤੇ।
ਘੱਟ ਪਿੰਡ ਨੇ ਜਿੱਥੇ ਛਿੰਝ ਦੇ ਮੇਲੇ ਹੁੰਦੇ ਨੇ। ਸਾਹਨੇਵਾਲ ਹਲਕੇ ਦਾ ਚੌਂਤਾ ਪਿੰਡ ਬੜਾ ਮਸ਼ਹੂਰ ਪਿੰਡ ਹੈ। ਇਹਨਾਂ ਨੇ ਆਪਣੇ ਛਿੰਝ ਦੇ ਮੇਲੇ ਨੂੰ, ਇਹ ਵਿਰਸੇ ਨੂੰ ਸੰਭਾਲ ਕੇ ਰੱਖਿਆ। ਮੈਂ ਮਹਿਸੂਸ ਕਰਦਾ, ਜਿਹੜੇ ਮੇਲੇ ਦੇ ਵਿੱਚ ਘੋਲਾਂ ਹੋਣ, ਖੇਡਾਂ ਹੋਣ, ਇਹ ਜਿਹੜੀ ਛਿੰਝ ਸੀ, ਪੁਰਾਣੇ ਸਮਿਆਂ ਦੇ ਟਾਈਮ ਦਾ ਸਾਡੀ ਵਿਰਾਸਤ ਸੀ। ਕੱਲਾ ਮੈਂ ਇਹ ਪਿੰਡ ਨੂੰ ਮੁਬਾਰਕਬਾਦ ਦਿੰਦਾ ਚੌਂਤੇ ਨੂੰ, ਇਹ ਸਾਰੇ ਨਗਰ ਨੂੰ, ਜਿਨ੍ਹਾਂ ਨੇ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ, ਬੜੇ ਉਤਸ਼ਾਹ ਨਾਲ ਕਰਵਾਉਂਦੇ ਨੇ। ਪਰਮਾਤਮਾ ਕਿਰਪਾ ਰੱਖੇ ਇਸ ਨਗਰ ਦੇ ਉੱਤੇ, ਇਸੇ ਤਰੀਕੇ ਨਾਲ ਆਪਣੇ ਵਿਰਾਸਤ ਨੂੰ ਸੰਭਾਲ ਕੇ ਰੱਖਣ। ਮੈਂ ਸਾਰੇ ਨਗਰ ਨੂੰ ਮੁਬਾਰਕਬਾਦ ਦਿੰਦਾ।
ਸਰ, ਅੱਜ ਤੋਂ ਪਹਿਲੇ ਸਮੇਂ ਦੀ ਛਿੰਝ ਤੇ ਅੱਜ ਦੀਆਂ ਜਿਹੜੀਆਂ ਛਿੰਝਾਂ ਵਾ, ਵੱਖਰਾ ਕੀ
ਚਲੋ, ਸਮੇਂ ਸਮੇਂ ਨਾਲ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਪੁਰਾਣੇ ਸਮੇਂ ਦੀਆਂ ਗੱਲਾਂ ਪੁਰਾਣੇ ਸਮੇਂ ਦੇ ਨਾਲ ਸੀ, ਉਹੋ ਜਿਹੇ ਸਾਧਨ ਘੱਟ ਸੀ। ਅੱਜ ਦਾ ਜਿਹੜਾ ਸਮਾਂ ਬਦਲ ਚੁੱਕਿਆ, ਅੱਜ ਦੇ ਸਮੇਂ ਵਿੱਚ ਤਾਂ ਹੋਰ ਜ਼ਿਆਦਾ ਵਧੀਆ ਹੋ ਗਿਆ।
ਠੀਕ ਹੈ ਜੀ।
ਲਾਸਟ ਵਿੱਚ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਨੂੰ ਮੁਬਾਰਕਬਾਦ ਦਿੰਦਾ, ਤੁਸੀਂ ਜਿਹੜੇ ਲੋਕ ਇੱਥੇ ਛਿੰਝ ਦੇ ਮੇਲੇ ਦੇਖਣ ਵਾਸਤੇ ਆਏ ਨੇ, ਇਹ ਖਿਡਾਰੀ ਵੀਰ ਆਏ ਨੇ, ਇਹ ਜਿਹੜੇ ਘੋਲ ਹੋ ਰਹੇ ਨੇ, ਇਹਨਾਂ ਨੂੰ ਤੁਸੀਂ ਸਾਰੀ ਦੁਨੀਆ ਨੂੰ ਦਿਖਾ ਰਹੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੋਟਰਸਾਈਕਲ ਦਿੱਤਾ ਹੈ, ਕਹਿੰਦੇ ਅਗਲੇ ਸਾਲ 11,000 ਰੁਪਇਆ ਬਿੰਦਰ ਰਮਾਨੀਆ ਜੀ, ਕਾਲਾ ਰਮਾਨੀਆ ਜੀ, ਉਹਨਾਂ ਵੱਲੋਂ ਵੀ ਜਿਹੜਾ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ। ਇਸ ਵਾਰ ਉਹਨਾਂ ਵਿੱਚ ਜਿਹੜਾ ਮੋਟਰਸਾਈਕਲ ਦਿੱਤਾ ਹੈ, ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਨਾਲ ਆ ਜਾਓ।
ਘੇੜਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।